ਬਠਿੰਡਾ ਦੇ ਗਣਪਤੀ ਇਨਕਲੇਵ ਵਿਖੇ ਇੱਕ ਜਿਮ ਟ੍ਰੇਨਰ ਵੱਲੋਂ ਛੱਤ ਦੇ ਉੱਪਰੋਂ ਛਾਲ ਮਾਰ ਕੇ ਖੁਦਕੁਸ਼ੀ ਕਰਨ ਦਾ ਮਾਮਲਾ ਆਇਆ ਸਾਹਮਣੇ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਡੀਐਸਪੀ ਹਰਬੰਸ ਸਿੰਘ ਨੇ ਕਿਹਾ, ਸਾਡੇ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਬੁਲਾਇਆ ਗਿਆ ਹੈ ਤੇ ਉਹਨਾਂ ਦੇ ਬਿਆਨ ਲਿਖਣ ਤੋਂ ਬਾਅਦ ਹੋਵੇਗੀ ਅਗਲੀ ਇਹਨਾਂ ਵੱਲੋਂ ਆਪਣਾ ਕਾਰਵਾਈ। ਮਾਮਲਾ ਅੱਜ ਸਵੇਰੇ 8 ਕੁ ਵਜੇ ਦੇ ਲਗਭਗ ਦਾ। ਬਠਿੰਡਾ ਦੇ ਡੱਬਵਾਲੀ ਰੋਡ ਤੇ ਗਣਪਤੀ ਇਨਕਲੇਵ ਦੇ ਵਿੱਚ ਇੱਕ ਜਿਮ ਟ੍ਰੇਨਰ, ਜੋ ਪਿਛਲੇ 2 ਸਾਲਾਂ ਤੋਂ ਇਸ ਜਿਮ ਦੇ ਅੰਦਰ ਟ੍ਰੇਨਿੰਗ ਦੇ ਰਿਹਾ ਸੀ ਅਤੇ 4 ਸਾਲਾਂ ਤੋਂ ਬਠਿੰਡਾ ਦੇ ਅੰਦਰ ਆਪਣੀ ਪਤਨੀ ਦੇ ਸਮੇਤ ਰਹਿ ਰਿਹਾ ਸੀ। ਇਹ ਗੰਗਾਨਗਰ ਦਾ ਰਹਿਣ ਵਾਲਾ ਹੈ ਅਤੇ ਪਿਛਲੇ 4 ਸਾਲਾਂ ਤੋਂ ਆਪਣੀ ਪਤਨੀ ਦੇ ਨਾਲ ਬਠਿੰਡਾ ਵਿਖੇ ਸ਼ੀਸ਼ ਮਹਿਲ ਦੇ ਅੰਦਰ ਇਹ ਆਪਣਾ ਰਹਿ ਰਿਹਾ ਸੀ। ਤਾਂ ਅੱਜ ਸਵੇਰੇ ਇਹ ਆਪਣੇ ਜਿਮ ਦੇ ਅੰਦਰ ਆਇਆ ਅਤੇ ਕੁਝ ਲੋਕਾਂ ਨੂੰ ਇਸ ਵੱਲੋਂ ਅੱਜ ਆਪਣੀ ਟ੍ਰੇਨਿੰਗ ਵੀ ਦਿੱਤੀ ਗਈ ਤੇ ਉਸ ਤੋਂ ਬਾਅਦ ਛੱਤ ਦੇ ਉੱਪਰ ਚੜ੍ਹ ਕੇ ਇਸਨੇ ਛਾਲ ਮਾਰ ਦਿੱਤੀ। ਇਸ ਸੰਬੰਧੀ ਡੀਐਸਪੀ ਨੇ ਕਿਹਾ ਕਿ ਇਸ ਦਾ 7 ਸਾਲ ਪਹਿਲਾਂ ਵਿਆਹ ਹੋਇਆ ਤੇ ਇਸ ਦਾ ਕੋਈ ਬੱਚਾ ਨਹੀਂ ਹੈ, ਪਰ ਪੁਲਿਸ ਇਸ ਮਾਮਲੇ ਦੀ ਹਜੇ ਤੱਕ ਜਾਂਚ ਕਰ ਰਹੀ ਹੈ। ਉਹਨਾਂ ਕਿਹਾ ਕਿ ਪਰਿਵਾਰਕ ਮੈਂਬਰਾਂ ਵੱਲੋਂ ਨੂੰ ਸਾਡੇ ਵੱਲੋਂ ਬੁਲਾਇਆ ਗਿਆ ਹੈ ਅਤੇ ਜੋ ਵੀ ਉਹਨਾਂ ਦੇ ਬਿਆਨ ਹੋਣਗੇ, ਉਸ ਹਿਸਾਬ ਦੇ ਨਾਲ ਸਾਡੇ ਵੱਲੋਂ ਕਾਰਵਾਈ ਹੈ ਜਿਹੜੀ ਕੀਤੀ ਗਈ ਹੈ। ਦੱਸ ਦਈਏ ਕਿ ਬਠਿੰਡਾ ਪੁਲਿਸ ਵੱਲੋਂ ਜਦ ਇਸ ਵਿਅਕਤੀ ਵੱਲੋਂ ਛੱਤ ਦੇ ਉੱਪਰ ਛਾਲ ਮਾਰੀ ਗਈ ਤਾਂ ਇਸ ਮੌਕੇ ਥਾਣਾ ਕਨਾਲ ਕਲੋਨੀ ਦੇ ਅਧੀਨ ਪੈਂਦੀ ਚੌਂਕੀ ਵਰਧਮਾਨ ਦੇ ਸਾਰੇ ਹੀ ਅਧਿਕਾਰੀ ਇੱਥੇ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਜਾਂਚ ਤੋਂ ਬਾਅਦ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਅਤੇ ਇਸ ਦੀ ਲਾਸ਼ ਬਠਿੰਡਾ ਦੇ ਮੁਰਦਾ ਘਰ ਦੇ ਅੰਦਰ ਰੱਖੀ ਗਈ ਹੈ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪਰਿਵਾਰਕ ਮੈਂਬਰਾਂ ਦੇ ਬਿਆਨ ਲਿਖਣ ਤੋਂ ਬਾਅਦ ਇਹ ਅਗਲੀ ਜਿਹੜੀ ਕਾਰਵਾਈ ਹੈ ਉਹ ਹੋਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬਠਿੰਡਾ ਸਿਵਲ ਹਸਪਤਾਲ ਦੇ ਡਾਕਟਰ ਅਤੇ ਡੀਐਸਪੀ ਸਿਟੀ 1 ਹਰਬੰਸ ਸਿੰਘ ਧਾਲੀਵਾਲ।
ਨਾਮ ਹੈ ਜੀ ਡਾਕਟਰ ਹਰਸ਼ਿਤ ਗੋਇਲ, ਮੈਡੀਕਲ ਅਫਸਰ, ਸਿਵਲ ਹਸਪੀਟਲ ਬਠਿੰਡਾ ਜੀ।
ਅੱਛਾ, ਇੱਕ ਮਾਮਲਾ ਸਾਹਮਣੇ ਆਇਆ, ਕੋਈ ਸੁਸਾਈਡ ਦਾ ਕੇਸ ਹੈ, ਕਿਸ ਤਰ੍ਹਾਂ ਹੈ?
ਸਰ, ਸਾਡੇ ਕੋਲ ਸਵੇਰ ਲਗਭਗ 9, 9:30 ਵਜੇ ਇੱਕ ਬਾਡੀ ਆਈ ਸੀਗੀ ਤੇ ਦੱਸਣ ਮੁਤਾਬਕ ਉਹ ਗਣਪਤੀ ਇਨਕਲੇਵ ਦੀ ਮਾਰਕੀਟ ਦੇ ਵਿੱਚ ਜਿਮ ਟ੍ਰੇਨਰ ਸੀਗੇ ਤੇ ਜਿਹੜੇ ਨਾਲ ਉਹਨਾਂ ਨੂੰ ਲੈ ਕੇ ਆਏ ਸੀ, ਉਹ ਸਵੇਰ ਜਿਮ ਕਰ ਰਹੇ ਸੀ ਤੇ ਜਿਮ ਦੇ EMPLOYER ਸੀ, EMPLOYEE ਸੀਗੇ ਤੇ ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਨੇ ਜਿਮ ਦੀ ਛੱਤ ਤੋਂ ਛਾਲ ਮਾਰਤੀ ਸੀ। ਜਦੋਂ ਸਾਡੇ ਕੋਲ ਲੈ ਕੇ ਆਏ, ਉਹਨਾਂ ਦੀ ਮੌਤ ਹੋ ਚੁੱਕੀ ਸੀਗੀ। ਅਸੀਂ ਬਾਡੀ ਨੂੰ ਡੈੱਡ ਹਾਊਸ ਬਠਿੰਡਾ ਵਿਖੇ ਜਮ੍ਹਾਂ ਕਰਾਤਾ ਅਤੇ ਪੁਲਿਸ ਨੂੰ ਅਗਲੇਰੀ ਕਾਰਵਾਈ ਲਈ ਇਨਫੋਰਮੇਸ਼ਨ ਭੇਜ ਦਿੱਤੀ।
ਕਿੰਨੀ ਏਜ ਕਿੰਨੀ ਕੁ ਲੱਗਦੀ?
ਉਹਨਾਂ ਦੀ ਏਜ ਜੀ ਦੇਖਣ ਮੁਤਾਬਕ 45-50 ਸਾਲ ਦੀ ਲੱਗਦੀ ਹੈਗੀ ਤੇ ਉਹ ਸ਼ਾਇਦ ਸ਼ੀਸ਼ ਮਹਿਲ ਦੇ ਰਹਿਣ ਵਾਲੇ ਹੈਗੇ ਤੇ ਆਪਣੀ ਵਾਈਫ ਨਾਲ ਰਹਿੰਦੇ ਆ, ਪੇਰੈਂਟਸ ਉਹਨਾਂ ਦੇ ਬਾਹਰ ਰਹਿੰਦੇ ਆ।
ਕੀ ਮਾਮਲਾ ਹੈ? ਜਿਮ ਟ੍ਰੇਨਰ ਬਣੇ ਹੋ, ਕਥਿਤ ਤੌਰ ਤੇ ਖੁਦਕੁਸ਼ੀ ਦਾ ਮਾਮਲਾ ਸਾਹਮਣੇ ਆਇਆ ਹੈ।
ਸਾਨੂੰ ਜੀ ਸਵੇਰੇ 9 ਕੁ ਵਜੇ ਜਿਹੜੀ ਸਾਡੇ ਪੀਸੀਆਰ ਕੰਟਰੋਲ ਰੂਮ ਬਠਿੰਡਾ ਤੋਂ ਸਾਨੂੰ ਇਤਲਾਹ ਮਿਲੀ ਸੀ ਕਿ ਗਣਪਤੀ ਜਿਹੜਾ ਇੱਥੇ ਇਨਕਲੇਵ ਹੈਗਾ, ਉਹਦੇ ਬਾਹਰ ਐਨਰਜੀ ਜਿਹੜਾ ਜਿਮ ਬਣਿਆ ਹੋਇਆ, ਉਹਦੇ ਛੱਤ ਦੇ ਉੱਪਰੋਂ ਜਿਹੜਾ ਸੀ ਚੜ੍ਹ ਕੇ ਉੱਪਰੋਂ ਛਾਲ ਮਾਰੀ ਹੈ, ਜੋ ਉਸੇ ਜਿਮ ਦਾ ਟ੍ਰੇਨਰ ਲੜਕਾ ਸੀ, ਜਿਸ ਦਾ ਨਾਮ ਨਵੀਨ ਕੁਮਾਰ ਹੈਗਾ, ਜੋ ਬੇਸਿਕਲੀ ਗੰਗਾ ਨਗਰ ਦਾ ਰਹਿਣ ਵਾਲਾ ਹੈ।
ਜੋ ਕਰੀਬ 4 ਸਾਲ ਤੋਂ ਜਿਹੜਾ ਹੈਗਾ ਇੱਥੇ ਸ਼ੀਸ਼ ਮਹਿਲ ਕਲੋਨੀ ਹੈਗੀ, ਉਹਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਜਿਹੜਾ ਰਹਿ ਰਿਹਾ ਆਪਣੀ ਵਾਈਫ ਦੇ ਨਾਲ, ਤੇ ਅਰਸਾ ਕਰੀਬ 2 ਸਾਲ ਤੋਂ ਉਹ ਜਿਹੜਾ ਹੈ ਐਨਰਜੀ ਜਿਮ ਦੇ ਵਿੱਚ ਜੌਬ ਕਰ ਰਿਹਾ ਹੈਗਾ ਐਜ਼ ਏ ਟ੍ਰੇਨਰ। ਤੇ ਉਹਦੇ ਵਿਆਹ ਨੂੰ ਜਿਹੜੇ ਹੈ ਕਰੀਬ 7 ਸਾਲ ਹੋਏ ਹੈਗੇ। ਉਹਦੀ ਜਿਹੜੀ ਛਾਲ ਮਾਰਨ ਤੋਂ ਬਾਅਦ ਉਹਦੀ ਜਿਹੜੀ ਸੀ ਅਸੀਂ ਲਿਆ ਕੇ ਉਹਨੂੰ ਇਲਾਜ ਦੇ ਲਈ ਇੱਥੇ ਸਿਵਲ ਹਸਪੀਟਲ ਬਠਿੰਡਾ ਐਡਮਿਟ ਕਰਾਇਆ, ਜਿੱਥੇ ਉਸਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਤੇ ਉਸ ਤੇ ਜਿਹੜੇ ਵਾਰਸ ਹੈਗੇ ਅਸੀਂ ਗੰਗਾ ਨਗਰ ਤੋਂ ਬੁਲਾਏ ਹੋਏ ਹੈਗੇ, ਉਹਨਾਂ ਦੇ ਵਾਰਸ ਜਿਹੜੇ ਪਹੁੰਚ ਰਹੇ ਆ। ਉਹਨਾਂ ਦੇ ਪਹੁੰਚਣ ਤੋਂ ਬਾਅਦ ਹੀ ਅਗਲੀ ਜਿਹੜੀ ਹੈ ਕਾਰਵਾਈ ਅਸੀਂ
ਮੁੱਢਲੀ ਜਾਂਚ ਕੋਈ ਕਾਰਨਾਂ ਦਾ ਪਤਾ ਲੱਗਾ ਸਰ, ਮੁੱਢਲੀ ਜਾਂਚ ਹੁਣ ਤੱਕ?
ਮੁੱਢਲੀ ਜਾਂਚ ਤੋਂ ਜਿਹੜੀ ਉਹਦੀ ਵਾਈਫ ਤੋਂ ਪੁੱਛਗਿੱਛ ਕੀਤੀ ਗਈ, ਜਿਵੇਂ ਉਹਦੇ ਮੈਰਿਜ ਹੋਈ ਨੂੰ 7 ਸਾਲ ਹੋ ਗਿਆ ਜਿਹੜੀ ਹੈਗਾ, ਉਹਦੇ ਕੋਈ ਬੱਚਾ ਜਿਹੜਾ ਪੈਦਾ ਨਹੀਂ ਹੋਇਆ। ਬੇਸ ਜਿਹੜਾ ਹੈਗਾ ਇਸ ਗੱਲ ਦਾ ਮੰਨ ਰਿਹਾ। ਬਾਕੀ ਜਦੋਂ ਹੁਣ ਫੈਮਿਲੀ ਆ ਕੇ ਜਿਸ ਤਰ੍ਹਾਂ ਦੇ ਕੋਈ ਸਟੇਟਮੈਂਟ ਰਿਕਾਰਡ ਕਰਾਏਗੀ, ਉਸ ਤਰ੍ਹਾਂ ਦੀ ਅਸੀਂ ਕਾਰਵਾਈ ਕਰ ਲਵਾਂਗੇ ਜੀ।